ਸਰ ਕੀ ਨਾਂ ਜੀ?
ਮੇਰਾ ਨਾਮ ਗੋਬਿੰਦ ਹੈ।
ਇਹ ਕਿਹੜੀ ਜਗ੍ਹਾ ਹੈਗੀ ਜੀ?
bajwara ਜੀ, ਵੱਡਾ bajwara, ਮਾਤਾ ਸੁੰਦਰ ਕੌਰ ਦਾ ਗੁਰਦੁਆਰਾ।
ਇੱਥੇ ਕੀ ਵਾਰਦਾਤ ਹੋਈ?
ਮੈਂ ਇਸ ਕੰਮ ਤੇ ਗਿਆ ਸੀਗਾ ਜੀ ਤੇ ਮਾਤਾ ਸੀਗੀ ਪਿੱਛੇ।
ਕਾਹਦਾ ਕੰਮ ਕਰਦੇ ਜੀ?
ਪੇਂਟ ਦਾ ਜੀ।
ਤੇ ਕੀ ਗੱਲ ਹੋਈ?
ਤੇ ਇੱਥੇ ਨੇ ਚੋਰੀ ਹੋ ਗਈ ਜੀ, ਆਹ ਜਿੰਦਾ ਅੰਦਰੋਂ ਭੰਨ ਕੇ ਸਾਰਾ ਕੁਝ ਲੈ ਕੇ ਕੱਢ ਗਏ।
ਕੀ ਨੁਕਸਾਨ ਹੋਇਆ?
ਨੁਕਸਾਨ ਬਾਲੀਆਂ ਸੀਗੀਆਂ ਮਾਤਾ ਦੀਆਂ ਤੇ ਕੰਗਣ ਸੀਗੇ ਤੇ ਬਾਕੀ
ਅੱਛਾ ਜੀ। ਸੋਨੇ ਦੇ?
ਨਹੀਂ ਨਹੀਂ, ਚਾਂਦੀ ਦੇ ਸੀ।
ਵਾਲੀਆਂ?
ਬਾਲੀਆਂ ਸੋਨੇ ਦੀਆਂ ਸੀ।
ਅੱਛਾ ਜੀ।
ਬਾਕੀ ਉਹ ਪਰਾਤਾਂ ਪਰੂਤਾਂ, ਭਾਂਡੇ ਭੁੰਡੇ ਲੈ ਗਏ।
ਹਾਂਜੀ, ਕਿੰਨਾ ਕੁ ਹੋਇਆ ਨੁਕਸਾਨ?
ਪੱਚੀ ਤੀਹ ਹਜ਼ਾਰ ਦਾ ਜੀ।
police ਨੂੰ ਕੰਪਲੇਂਟ ਕਰਤੀ?
ਹਾਂਜੀ, ਕਰਕੇ ਆਏ।
ਕਦੋਂ ਹੋਈ ਸੀ ਚੋਰੀ?
ਹਾਂਜੀ।
ਚੋਰੀ ਕਿਸ ਵੇਲੇ ਹੋਈ ਸੀ?
ਦੋ ਢਾਈ ਵਜੇ, ਦੋ ਢਾਈ ਵਜੇ।
ਘਰ ਘਰ ਚ ਕੌਣ ਸੀ ਉਸ ਵੇਲੇ?
ਮਾਤਾ ਸੀਗੀ, ਮੈਂ ਤਾਂ ਕੰਮ ਤੇ ਸੀਗਾ ਗਿਆ।
ਤੇ ਮਾਤਾ ਜੀ ਨੂੰ ਪਤਾ ਨਹੀਂ ਲੱਗਾ?
ਮਾਤਾ ਗੁਆਂਢੀਆਂ ਦੇ ਗਏ ਹੋਏ ਸੀਗੇ।
ਹਾਂਜੀ, ਕੀ ਨਾਮ ਹੈ?
ਮੇਰਾ ਵਿਨਿਸ਼ ਜੀ।
ਕੀ ਲੱਗਦੇ ਤੁਸੀਂ ਇੱਥੇ?
ਮੈਂ ਮੇਰੇ ਪਾਪਾ ਆ, ਮੇਰੇ ਦਾਦੀ ਹੈ।
ਅੱਛਾ, ਕੀ ਗੱਲ ਹੋਈ ਸੀ ਅੱਜ?
ਮੈਂ ਤਾਂ ਕੰਮ 'ਤੇ ਗਿਆ ਸੀਗਾ ਜੀ ਅਤੇ ਮੈਂ ਫੈਕਟਰੀ ਦੇ ਵਿੱਚ ਕੰਮ ਕਰਦਾ ਜੀ।
ਕਾਹਦਾ ਕੰਮ ਕਰਦੇ ਜੀ?
ਹਾਂਜੀ, ਅਤੇ ਮੈਨੂੰ ਫੋਨ ਆਇਆ ਸੀਗਾ ਜੀ ਅਤੇ ਕਿ ਇੱਦਾਂ ਇੱਦਾਂ ਚੋਰੀ ਹੋ ਗਈ, ਤਾਂ ਫਿਰ ਮੈਂ ਘਰ ਆਇਆ ਸੀਗਾ।
ਤੇ ਹਮ,
ਮੈਂ ਆ ਕੇ ਦੇਖਿਆ ਇਹ ਹਾਲਤ ਹੋਈ ਪਈ ਸੀ।
ਕੀ ਸਮਾਨ ਲੈ ਗਏ?
ਸੋਨੇ ਦੀਆਂ ਵਾਲੀਆਂ ਸੀਗੀਆਂ ਜੀ, ਕੰਗਣ ਸੀਗੇ ਚਾਂਦੀ ਦੇ ਅਤੇ ਪਿੱਤਲ ਦਾ ਸਮਾਨ ਲੈ ਗਏ ਜੀ, ਪਰਾਤਾਂ ਸੀ।
ਅੱਛਾ। ਪਤਾ ਕਿੰਨੀਆਂ ਸੀ?
ਇਹ ਇੱਕ ਪਰਾਤ ਸੀਗੀ, ਦੂਜੀ ਉਹਨਾਂ ਨੇ ਮਤਲਬ ਪਾਣੀ ਸੀ ਪਈ ਨਹੀਂ ਉਹਨਾਂ ਕੋਲੋਂ, ਤੋੜ ਤਾੜ ਕੇ ਸਿੱਟ ਗਏ।
ਦੋ ਪਤੀ। ਹਾਂਜੀ, ਰਾਜ ਰਾਣੀ।
ਕੀ ਨਾਂ ਤੁਹਾਡਾ ਜੀ? ਅਹ ਕੀ ਗੱਲ ਹੋਈ ਸੀਗੀ?
ਮੈਂ ਉਹਨਾਂ ਦੇ ਗੁਆਂਢੀਆਂ ਦੇ ਜਰਾ ਕੁ ਗਈ ਸੀਗੀ ਪੱਚੀ ਕੁ ਮਿੰਟ ਤੇ ਆ ਗਈ, ਤਾਂ ਜਦੋਂ ਦੇਖਿਆ ਜਿੰਦਾ ਆਹ ਤੋੜਿਆ ਸੀਗਾ ਤੇ ਮੈਂ ਅੰਦਰ ਵੜੀ ਤਾਂ ਅੰਦਰ ਸਾਰਾ ਅਲਮਾਰੀਆਂ ਰਮੂਰੀਆਂ ਫੋਲੀਆਂ ਸੀਗੀਆਂ, ਬੈੱਡ ਫਰੋਲੇ ਹੋਏ ਸੀਗੇ। ਤਾਂ ਇੱਧਰ ਵੜੀ ਤਾਂ ਇੱਧਰ ਵੀ ਸਾਰੇ ਭਾਂਡੇ ਭੁੰਡੇ ਲੈ ਗਏ, ਵਾਲੀਆਂ ਲੈ ਗਏ, ਚਾਂਦੀ ਦੀਆਂ ਆਹ ਵੰਗਾਂ ਲੈ ਗਏ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮਹੇਸ਼ ਕੁਮਾਰ, ਸਾਬਕਾ ਪੈਂਚ ਜੀ, bajwara.
ਅੱਛਾ, ਕੀ ਗੱਲ ਹੋਈ ਸੀ?
ਅੱਜ ਸਾਡੇ ਗੁਆਂਢ ਵਿੱਚ ਦੁਪਹਿਰ ਵੇਲੇ ਇਹ ਮਾਤਾ ਗਏ ਸੀ ਗੁਆਂਢੀਆਂ ਦੇ ਤੇ ਮਗਰੋਂ ਕਿਸੇ ਨੇ ਆ ਕੇ ਘਰ ਤਾਲਾ ਤੋੜ ਕੇ ਇਹਨਾਂ ਦੇ ਅਲਮਾਰੀਆਂ ਵਗੈਰਾ, ਜੋ ਕੱਪੜੇ ਦੇ ਵਿੱਚੋਂ ਉਹਨਾਂ ਨੂੰ ਦੱਸਦੇ ਆ ਵੀ ਇਹ ਸੋਨੇ ਦੀਆਂ ਬਾਲੀਆਂ ਸੀਗੀਆਂ, ਚਾਂਦੀ ਦੇ ਕੰਗਣ ਸੀਗੇ, ਹੋਰ ਕੀਮਤੀ ਪਿੱਤਲ ਦੇ ਬਰਤਨ, ਸਮਾਨ ਕਾਫੀ ਕਾਫੀ ਕੁਛ ਲੈ ਗਏ।
ਤੇ police ਨੂੰ ਕੰਪਲੀਟ ਕਰਤੀ?
ਹਾਂਜੀ, ਕੰਪਲੇਂਟ ਵੀ ਕਰਤੀ ਹੈ ਜੀ।
police ਆਈ ਨਹੀਂ ਹਾਲੇ?
police ਵਾਲੇ ਤੱਕ ਆਈ ਨਹੀਂ, ਕਹਿੰਦੇ ਆਨੇ ਆ, ਤੁਸੀਂ ਜਾਓ ਘਰ ਨੂੰ ਜੀ। ਹੁਣ ਥੋੜ੍ਹੀ ਦੇਰ ਹੋਈ ਦੇ ਕੇ ਆਏ ਆ ਰਿਪੋਰਟ। ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਦੱਸਣਾ ਚਾਹੁੰਦੇ ਵੀ ਇਹ ਜਿਹੜੇ ਵਾਰਦਾਤਾਂ ਹੋ ਰਹੀਆਂ, ਆਂਦੇ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਇਹਨਾਂ ਨੂੰ ਨਕੇਲ ਪਾਈ ਜਾਵੇ। ਸਾਡਾ ਧੰਨਵਾਦ ਆ ਵੀ ਕਿਸੇ ਗਰੀਬ ਦਾ ਹੋਰ ਨੁਕਸਾਨ ਨਾ ਹੋ ਸਕੇ। ਬਾਕੀ ਇਹ ਹੈ ਜੀ, ਇਹ ਪਰਿਵਾਰ ਗਰੀਬ ਆ ਇੱਕ, ਇਹਨਾਂ ਦਾ ਜਿਹੜਾ ਨੁਕਸਾਨ ਹੈ ਇਹਨਾਂ ਲਈ ਬਹੁਤ ਵੱਡਾ ਨੁਕਸਾਨ ਆ ਤੇ ਇਸ ਕਰਕੇ ਇਹਨਾਂ ਦਾ ਸਮਾਨ ਅਸੀਂ ਕਹਿੰਦੇ ਵੀ ਚੋਰ ਪਕੜਿਆ ਜਾਵੇ ਤੇ ਜਲਦੀ ਜਲਦ ਇਹਨਾਂ ਦਾ ਨੁਕਸਾਨ ਭਰਪਾਈ ਹੋ ਸਕੇ।
ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤਾਂ ਹੈ ਨਹੀਂ ਜੀ ਕਿਸੇ ਤੇ, ਪਿੰਡ ਬਹੁਤ ਵੱਡਾ ਵਾ, ਕਹਿ ਨਹੀਂ ਸਕਦੇ ਬਗੈਰ ਦੇਖੇ ਤੋਂ ਜੀ।